ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਅੱਜ ਆਪਾਂ ਸਲਵਾਰ ਕਟਿੰਗ ਲੈ ਕੇ ਆਏ ਆ ਜੀ। ਸਲਵਾਰ ਕੱਪੜਾ ਢਾਈ ਮੀਟਰ ਸੀਗਾ ਜੀ। ਆਪਾਂ ਇਹ ਨਵੇਂ ਤਰੀਕੇ ਨਾਲ ਕਟਿੰਗ ਕਰਾਂਗੇ ਜੀ ਇਹਦੀ। ਇਹ ਸਲਵਾਰ ਕੱਪੜਾ ਸੀ ਤੇ ਆਪਾਂ ਡਬਲ ਤਹਿ ਲਾ ਲਈ ਸਾਰੇ ਕੱਪੜੇ ਦੀ, ਸਾਰੇ ਕੱਪੜੇ ਡਬਲ ਕਰ ਲਏ ਜੀ ਆਪਾਂ ਨੇ। ਹੁਣ ਸਭ ਤੋਂ ਪਹਿਲਾਂ ਲੰਬਾਈ ਦੇਖਾਂਗੇ। ਲੰਬਾਈ ਇਸ ਸਲਵਾਰ ਦੀ ਹੈਗੀ ਸੈਂਤੀ ਇੰਚ ਤਿਆਰ ਹੈ ਜੀ। ਠੀਕ ਹੈ ਜੀ। ਸਾਢੇ ਪੰਜ ਇੰਚ ਮੂਹਰੀ ਆ ਤੇ ਇੱਕੀ ਇੰਚ ਬੈਲਟ ਤਿਆਰ ਹੈ ਜੀ। ਤੁਸੀਂ ਨਾਪ ਵੀ ਦੇਖ ਲਓ ਜੀ ਇੱਕ ਵਾਰੀ। ਸੈਂਤੀ ਇੰਚ ਸਲਵਾਰ ਤਿਆਰ ਹੈ ਜੀ, ਸਾਢੇ ਪੰਜ ਮੂਹਰੀ ਹੈ, ਬੈਲਟ ਹੈਗੀ ਇੱਕੀ ਇੰਚ। ਆਪਾਂ ਨੇ ਜਿਹੜੀ ਵਿੱਚ ਸੈਂਤੀ ਇੰਚ ਹੈਗੀ ਲੰਬਾਈ, ਉਹ 'ਚੋਂ ਆਪਾਂ ਬੈਲਟ ਘਟਾਉਣੀ ਪੰਜ ਇੰਚ ਦੀ। ਠੀਕ ਹੈ, ਤਿਆਰ ਬੈਲਟ ਘਟਾਉਣੀ ਆਪਾਂ ਨੇ। ਆਪਣੇ ਕੋਲ ਬੱਤੀ ਇੰਚ ਰਹਿ ਜਾਣਾ ਜੀ। ਬੱਤੀ ਇੰਚ ਇੱਕ ਪਲੱਸ ਕਰ ਲੈਣਾ ਜੀ, ਕਿਉਂਕਿ ਜੋੜਨ ਵਾਸਤੇ ਆਪਣੇ। ਤੇ ਤੇਤੀ ਇੰਚ ਆਪਾਂ ਪਰ ਕਟਿੰਗ ਕਰਾਂਗੇ ਪੱਲਿਆਂ ਦੇ ਕੁੰਦਿਆਂ ਦੀ। ਆਪਾਂ ਇਹ ਪੱਲਿਆਂ ਦੇ ਨਿਸ਼ਾਨ ਲਾਉਣੇ ਆ ਜੀ ਆਪਾਂ ਸਲਵਾਰ ਤੇ। ਠੀਕ ਹੈ ਜੀ, ਤੇਤੀ ਇੰਚ ਨਿਸ਼ਾਨ ਲਾਵਾਂਗੇ ਪੱਲੇ ਦਾ। ਹੁਣ ਆਪਣੇ ਸਾਢੇ ਸਾਢੇ ਪੰਜ ਇੰਚ ਨਾ ਆਪਣੀ ਮੂਹਰੀ ਦੇ ਅਕੋਰਡਿੰਗ ਆਪਾਂ ਇੱਥੇ ਪੱਲੇ ਲਵਾਂਗੇ ਜੀ। ਆਪਾਂ ਸਾਢੇ ਪੰਜ ਇੰਚ ਮੂਹਰੀ ਦੀ, ਮਤਲਬ ਗਿਆਰਾਂ ਇੰਚ ਖੋਲ ਕੇ ਗਿਆਰਾਂ ਇੰਚ ਬਣਦੀ ਹੈ ਜੀ। ਠੀਕ ਹੈ, ਗਿਆਰਾਂ ਇੰਚ ਦਾ ਹਾਫ ਸਾਢੇ ਪੰਜ ਹੁੰਦਾ ਹੈ ਜੀ। ਗਿਆਰਾਂ ਇੰਚ ਆਪਾਂ ਲਾਵਾਂਗੇ ਨਿਸ਼ਾਨੀ। ਆਪਾਂ ਨੇ ਫੋਲਡ ਨਹੀਂ ਕਰੀ ਹੈਗੀ ਇਹਨੂੰ, ਸਿੱਧਾ ਨਿਸ਼ਾਨੀ ਲਾਵਾਂਗੇ ਜੀ ਆਪਾਂ। ਗਿਆਰਾਂ ਇੰਚ ਦੇ ਪੱਲੇ ਲਾ ਲੈਣੇ ਆਪਾਂ। ਗਿਆਰਾਂ ਇੰਚ ਦੇ ਪਰ ਨਿਸ਼ਾਨ ਲਾ ਲਏ ਸਾਰੇ। ਠੀਕ ਹੈ ਜੀ। ਹੁਣ ਕਰਨਾ ਕੀ ਹੈ, ਜਿਹੜੇ ਆਪਾਂ ਨੇ ਗਿਆਰਾਂ ਇੰਚ ਪਰ ਨਿਸ਼ਾਨ ਲਾਇਆ ਜੀ, ਇਹਦੇ ਸਾਹਮਣੇ ਹੀ ਆਪਾਂ ਨੇ ਕੁੰਦਿਆਂ ਨਿਸ਼ਾਨ ਲਾ ਲਾਂਗੇ ਜੀ। ਜਿੰਨੀ ਆਪਣੀ ਮੂਹਰੀ ਹੋ ਗਈ, ਜਿੱਥੇ ਆਪਾਂ ਨੇ ਪਹਿਲੇ ਨਿਸ਼ਾਨ ਲਾਏ ਸੀ ਨਾ, ਉਹਦੇ ਸਾਹਮਣੇ ਆਪਾਂ ਇਹਨੂੰ ਕੁੰਦਿਆਂ ਨਿਸ਼ਾਨ ਲਾ ਦਾਂਗੇ ਜੀ। ਹੁਣ ਆਪਣੀ ਇੱਥੇ ਦੇਖੋ ਵੀ ਸਾਢੇ ਪੰਜ ਆਪਣੀ ਮੂਹਰੀ ਸੀਗੀ, ਗਿਆਰਾਂ ਇੰਚ ਪੱਲੇ ਲਾਏ ਆਪਾਂ ਨੇ, ਮੂਹਰੀ ਪਾਣੀ ਪੂਰੀ ਹੈ। ਇੱਥੇ ਆਪਾਂ ਖਰਚਾ ਹੀ ਪਾਵਾਂਗੇ ਡੇਢ ਇੰਚ। ਠੀਕ ਹੈ, ਇਹਦਾ ਡੇਢ ਇੰਚ ਖਰਚਾ ਪਾ ਲਿਆ ਜੀ ਆਪਾਂ ਨੇ। ਤਾਂ ਇਹ ਸਾਹਮਣੇ ਉੱਥੇ ਆਪਾਂ ਆਸਣ ਪਾਵਾਂਗੇ ਸਾਹਮਣੀ ਸਾਈਡ ਦੇ। ਨੌ ਇੰਚ ਆਪਣਾ ਆਸਣ ਹੈ ਜੀ, ਪੰਜ ਇੰਚ ਦੀ ਬੈਲਟ ਆ, ਮਤਲਬ ਚੌਦਾਂ ਇੰਚ ਤਿਆਰ ਰਹਿ ਜਾਊਗਾ ਆਸਣ ਆਪਣਾ। ਠੀਕ ਹੈ, ਇੱਥੇ ਨੌ ਇੰਚ ਪਾ ਦਾਂਗੇ ਆਪਾਂ। ਨੌ ਇੰਚ ਆਸਣ ਪਾ ਕੇ ਇੱਥੇ ਹੀ ਮੂਹਰੀ ਪਾ ਲਾਂਗੇ ਆਪਾਂ ਡੇਢ ਇੰਚ ਦੀ। ਹੇਠਾਂ ਜਾ ਕੇ ਨਹੀਂ ਪਾਉਣੀ, ਇਹਦੇ ਕੋਲੇ ਮੂਹਰੀ ਪਾ ਲੈਣੀ ਆਪਾਂ ਨੇ ਨੌ ਇੰਚ ਦੇ। ਆਪਾਂ ਮੂਹਰੀ ਤੋਂ ਲੈ ਕੇ ਆਸਣ ਤੱਕ ਨੇ ਆਪਾਂ ਤਿਰਛੀ ਸਿਲਾਈ ਲਾ ਲਈ ਜੀ ਆਪਣੀ ਕੁੰਦੇ ਦੀ। ਠੀਕ ਹੈ, ਨਿਸ਼ਾਨ ਲਾ ਕੇ ਤਿਰਛਾ ਨਿਸ਼ਾਨ ਲਾ ਲਿਆ ਜੀ। ਐਦਾਂ ਐਦਾਂ ਹੋਊਗਾ ਸਾਰਾ ਕੁਛ। ਇੱਕ ਵਾਰ ਫੇਰ ਸਮਝ ਲਓ ਜੀ। ਪਹਿਲਾਂ ਆਪਾਂ ਨੇ ਪੱਲਿਆਂ ਦੀ ਨਿਸ਼ਾਨੀ ਲਾ ਪੱਲੇ ਲਾਉਣੇ ਆ ਜੀ। ਠੀਕ ਹੈ, ਫਿਰ ਉਹਦੇ ਸਾਹਮਣੀ ਸਾਈਡ ਹੀ ਨਿਸ਼ਾਨੀ ਲਾ ਕੇ ਡੇਢ ਇੰਚ ਦੀ ਕੁੰਦਾ ਲਾ ਲੈਣਾ ਜੀ ਇੱਕ, ਦੂਜਾ ਕੁੰਦਾ ਉੱਪਰ ਫੋਲਡ ਕਰਕੇ ਰੱਖ ਕੇ ਉਹ ਕਟਿੰਗ ਕਰਨਾ ਹੈ ਜੀ। ਜਿਹੜਾ ਬਾਕੀ ਕੱਪੜਾ ਬਚ ਜੂਗਾ ਉਹਦੀ ਆਪਾਂ ਬੈਲਟ ਬਣਾਵਾਂਗੇ ਜੀ। ਤੁਹਾਨੂੰ ਦੱਸਦੇ ਹਾਂ ਜੀ ਕਿਵੇਂ ਕਟਿੰਗ ਕਰਨੀ ਹੈ ਜੀ। ਜਿਹੜੇ ਆਪਾਂ ਨਿਸ਼ਾਨ ਲਾਏ ਸੀ ਨਾ, ਉਹਦੇ ਉੱਪਰ ਉੱਪਰ ਕਟਿੰਗ ਕਰ ਲਾਂਗੇ ਜੀ ਆਪਾਂ। ਪੱਲੇ ਅੱਡ ਕਰ ਲਾਂਗੇ, ਕੁੰਦੇ ਅੱਡ ਕਰ ਲਾਂਗੇ ਜੀ। ਠੀਕ ਹੈ ਜੀ, ਘੱਟ ਨਾ ਵੱਧ।
ਪੱਲੇ ਉਤਰ ਗਏ ਆ ਜੀ। ਇਸੀ ਤਰ੍ਹਾਂ ਆਪਾਂ ਕੁੰਦਾ ਵੀ ਕਟਿੰਗ ਕਰ ਲਾਂਗੇ ਤੇ ਇਹੀ ਕੁੰਦਾ ਚੱਕ ਕੇ ਦੂਜੇ ਪਾਸੇ ਰੱਖ ਕੇ ਨਾ ਫੇਰ ਕਟਿੰਗ ਕਰ ਲਾਂਗੇ ਉੱਪਰ ਰੱਖ ਕੇ। ਆਪਾਂ ਨੇ ਇੱਕ ਕੁੰਦੇ ਕਟਿੰਗ ਕਰਕੇ ਦੂਜਾ ਕੁੰਦਾ ਉੱਪਰ ਰੱਖ ਲਿਆ ਦੂਏ ਕੁੰਦੇ ਦੇ, ਠੀਕ ਹੈ ਜੀ। ਹੁਣ ਇਹਦੀ ਵੀ ਕਟਿੰਗ ਕਰ ਲਾਂਗੇ ਸਾਰੀ ਉਹ, ਠੀਕ ਹੈ ਜੀ। ਆ ਥੋੜੀ ਕੰਨੀ ਕੱਢ ਦਾਂਗੇ ਬਾਹਰ ਜੀ, ਖਿੱਚ ਜੀ ਪੈਂਦੀ ਕੰਨੀ ਨੂੰ, ਉਹ ਕਟਿੰਗ ਕਰਦੇ ਕੋਈ ਕੰਨੀ ਜੀ ਕੰਨੀ ਖਰਾਬ ਜੀ ਹੁੰਦੀ ਹੈ ਨਾ, ਉਹ ਵਿੱਚ ਨਾਲੇ ਕਟਿੰਗ ਕਰ ਲਿਆ ਕਰੋ ਜੀ। ਤੇ ਸਲਵਾਰ ਦੇ ਨਾ ਖਿੱਚ ਨਹੀਂ ਪੈਂਦੀ ਹੈਗੀ ਜਿਹੜੀ ਸਿਲਾਈ ਲਾਉਣੇ ਆ ਜੀ। ਜਿਹੜਾ ਕੱਪੜਾ ਘੱਟ ਵੱਧ ਸਾਰਾ ਕਟਿੰਗ ਕਰ ਦੋ ਨਾਲ ਹੀ। ਇਹ ਕੱਪੜਾ ਜਿਹੜਾ ਬਚ ਗਿਆ ਸੀ ਨਾ, ਇਹ ਬੈਲਟ ਲਾਵਾਂਗੇ ਜੀ ਆਪਾਂ, ਠੀਕ ਹੈ ਜੀ। ਇਹ ਸਿੱਧਾ ਕੱਟ ਕਰ ਲਾਂਗੇ ਕੱਪੜੇ ਨੂੰ। ਇਹ ਕੱਪੜਾ ਮੂਹਰੇ ਹੇਠ ਲੱਗ ਜੂਗਾ ਜੀ। ਇੱਕੀ ਇੰਚ ਆਪਾਂ ਨੇ ਬੈਲਟ ਲਾਉਣੀ ਹੈ ਜੀ। ਆਪਾਂ ਨੇ ਬੈਲਟ ਦੇ ਨਿਸ਼ਾਨ ਲਾ ਲਏ ਸੀਗੇ। ਪੰਜ ਇੰਚ ਆਪਣੀ ਬੈਲਟ ਤਿਆਰ ਹੈ ਜੀ। ਢਾਈ ਇੰਚ ਕੱਪੜਾ ਵੱਧ ਰੱਖ ਕੇ ਆਪਾਂ ਨਿਸ਼ਾਨ ਲਾ ਲਏ ਸਾਰੇ, ਮਤਲਬ ਪੰਜ ਇੰਚ ਬੈਲਟ ਦੇ ਸਾਢੇ ਸੱਤ ਇੰਚ ਦੀ ਕਟਿੰਗ ਕਰ ਲਈ ਆਪਾਂ ਨੇ, ਠੀਕ ਹੈ ਜੀ। ਇਹ ਬਾਈ ਇੰਚ ਕੱਪੜਾ ਆਇਆ ਆਪਣਾ, ਇੱਕੀ ਇੰਚ ਆਪਣੀ ਬੈਲਟ ਤਿਆਰ ਹੈ ਜੀ। ਮਤਲਬ ਕੱਪੜਾ ਪੂਰਾ ਪੂਰਾ ਕੱਪੜਾ ਜੀ ਆਪਣੇ ਕੋਲ। ਸੋ ਆਪਾਂ ਕਟਿੰਗ ਕਰ ਲਾਂਗੇ ਬੈਲਟ ਦੀ। ਇਹ ਆਪਾਂ ਨੇ ਬੈਲਟ ਦਾ ਕੱਪੜਾ ਲਾ ਕੇ ਰੱਖ ਲਿਆ ਜੀ ਸਾਰਾ ਹੀ। ਇਹ ਤਰੀਕਾ ਉਹ ਸੀਗਾ ਜਿਹੜਾ ਜਦੋਂ ਆਪਾਂ ਪੱਲੇ ਲਾਉਣੇ ਜਾਂ ਆਮ ਸਿੰਪਲ ਸਲਵਾਰ ਕੱਟਦੇ ਆ ਜੀ, ਤਾਂ ਜਿਹੜਾ ਬਾਅਦ 'ਚ ਕੱਪੜਾ ਬਚਦਾ ਆਪਾਂ ਫੋਲਡ ਕਰਕੇ ਦੇਖਦੇ ਹਾਂ ਜੀ। ਕਈ ਵਾਰ ਲੰਬਾਈ ਪੂਰੀ ਨਹੀਂ ਆਉਂਦੀ ਹੈਗੀ, ਸਲਵਾਰਾਂ ਲੰਬੀਆਂ ਹੁੰਦੀਆਂ ਆਪਣੀਆਂ, ਤਾਂ ਆਪਾਂ ਇਹੀ ਢਾਈ ਮੀਟਰ ਕੱਪੜੇ ਨੂੰ ਡਬਲ ਕਰਕੇ ਕੱਟ ਸਕਦੇ ਹਾਂ ਸਲਵਾਰ ਇਦਾਂ ਹੀ, ਵਿੱਚੋਂ ਪੱਲੇ ਕੱਢ ਕੇ ਸਾਹਮਣੇ ਤੋਂ ਕੁੰਦੇ ਪਾ ਕੇ ਕੱਟ ਸਕਦੇ ਹਾਂ ਜੀ, ਠੀਕ ਹੈ ਜੀ। ਇਹ ਬਿਲਕੁਲ ਸਿੰਪਲ ਢੰਗ ਨਾਲ ਕੱਟ ਹੋ ਜਾਂਦੀ ਹੈ ਜੀ। ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ।